ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਮੈਂ ਪਾ ਰਹੀ ਹਾਂ ਪਲੇਟਾਂ ਸੂਟ ਦੀਆਂ। ਤਾਂ ਆਪਾਂ ਪਲੇਟਾਂ ਦੇ ਨਿਸ਼ਾਨ ਲਾਏ ਸੀ। ਇੱਥੇ ਆਪਾਂ ਨਿਸ਼ਾਨ ਥੋੜੇ ਡਾਰਕ ਕਰਦੇ ਹਾਂ ਤਾਂ ਕਿ ਦਿਸ ਜਾਣ। ਤਾਂ ਹੁਣ ਮੈਂ ਲੰਮੀ ਪਲੇਟ ਇੱਕ ਪਾਈ ਹੈ, ਤਾਂ ਮੈਂ ਦੂਸਰੀ ਵੀ ਪਾ ਕੇ ਦਿਖਾਉਣੀ ਆ ਤੁਹਾਨੂੰ ਕਿ ਕਿਸ ਤਰ੍ਹਾਂ ਆਪਾਂ ਪਲੇਟਾਂ ਪਾਉਣੇ ਆ। ਇੱਥੋਂ ਜਮਾਂ ਬਰੀਕ ਸੀਨ ਲਾਉਣੀ ਹੈ। ਤਾਂ ਪਲੇਟ ਦੇ ਸੈਂਟਰ 'ਚ ਆ ਕੇ ਆਪਾਂ ਪਲੇਟ ਨੂੰ ਡੂੰਘਾ ਕਰਨਾ ਇਸ ਤਰ੍ਹਾਂ। ਸ਼ੁਰੂ ਤੋਂ ਬਿਲਕੁਲ ਬਰੀਕ ਸੀਨ ਲਾਉਣੀ ਹੈ, ਨਾਲ ਨਾਲ ਆਪਾਂ ਵਿਚਾਲੇ ਸੈਂਟਰ 'ਚ ਆ ਕੇ ਤਾਂ ਪਲੇਟ ਨੂੰ ਡੂੰਘਾ ਕਰਨਾ। ਦੋਨੇ ਪਲੇਟਾਂ ਇਸੇ ਤਰ੍ਹਾਂ ਪਾਉਣੀਆਂ, ਲੰਮੀਆਂ ਪਲੇਟਾਂ ਜਿਹੜੀਆਂ। ਤਾਂ ਆਪਾਂ ਸਾਈਡ ਵਾਲੀਆਂ ਵੀ ਪਾਵਾਂਗੇ।
ਜਿਹੜੀ ਉੱਪਰਲੀ ਪਲੇਟ ਪਾਉਣੀ ਆ ਆਪਾਂ ਸ਼ੋਲਡਰ ਵਾਲੀ, ਤਾਂ ਇੱਥੋਂ ਆਪਾਂ ਬਿਲਕੁਲ ਬਰੀਕ ਚੱਕਣੀ ਆ, ਸੀਨ ਲਾਉਣੀ ਆ ਨਿਸ਼ਾਨ ਤੋਂ, ਤੇ ਜਿਹੜੀ ਆਪਾਂ ਸਾਈਡ ਨੂੰ ਲਿਜਾਂਦੇ ਆ ਸੀਨ, ਤਾਂ ਅੱਧਾ ਇੰਚ ਵਿੱਚ ਫੋਲਡ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਜਿਹੜੀ ਕਮਰ ਵਾਲੀ ਹੈਗੀ ਆ ਪਲੇਟ, ਟੇਢੀ ਪਲੇਟ, ਉਹ ਵੀ ਇਸੇ ਤਰ੍ਹਾਂ ਆਪਾਂ ਇੱਧਰੋਂ ਬਰੀਕ ਥੋੜ੍ਹਾ ਜਿਹਾ ਆਸਤੇ ਆਸਤੇ ਇੱਥੋਂ ਤੀਕਰ ਅੱਧਾ ਇੰਚ ਆਪਾਂ ਵਿੱਚ ਸੀਨ ਕਰਨੀ ਹੈ। ਦੋਨਾਂ ਸਾਈਡਾਂ ਦੀਆਂ ਪਲੇਟਾਂ ਸੇਮ ਇੱਕੋ ਜਿਹੀਆਂ ਪੈਣੀਆਂ ਚਾਹੀਦੀਆਂ। ਜਦੋਂ ਇੱਥੋਂ ਸੀਨ ਲਾਉਣੀ ਆ ਸਟਾਰਟ ਕਰਨੀ ਆ, ਤਾਂ ਇੱਥੇ ਡਬਲ ਕਰਨਾ ਸੀਨ, ਕਿਉਂਕਿ ਇਹ ਉੱਧੜਦੀ ਨਹੀਂ ਗੀ, ਫਿਰ ਮੂਹਰੋਂ ਉਧੜੇ ਨਾ, ਪੱਕਾ ਕਰ ਦੇਣਾ ਬਿਲਕੁਲ। ਜਿਹੜੇ ਨਿਸ਼ਾਨ ਆ ਵਿੱਚ ਕਰ ਲੈਣੇ ਆ। ਜੇ ਤੁਸੀਂ ਚੌਕ ਨਾਲ ਲਾਏ ਆ ਉਹ ਤਾਂ ਲੈ ਹੀ ਜਾਣਗੇ, ਜੇ ਕਿਤੇ ਤੁਸੀਂ ਪੈਨ ਜਾਂ ਪੈਨਸਲ ਨਾਲ ਲਾਏ ਆ ਤਾਂ ਉਹ ਸੀਨ ਦੇ ਵਿੱਚ ਕਰ ਦਿਓ। ਇਸ ਤਰ੍ਹਾਂ ਪਲੇਟਾਂ ਪੈਂਦੀਆਂ। ਇਹ ਆਪਾਂ ਦੋਨੇ ਪਲੇਟਾਂ ਪਾ ਲਈਆਂ। ਹੁਣ ਆਪਾਂ ਬੈਕ ਵਾਲੇ ਪੱਲੇ ਦੀ ਪਲੇਟ ਪਾਵਾਂਗੇ। ਉਸੇ ਤਰ੍ਹਾਂ ਬੈਕ ਵਾਲੇ ਦੀਆਂ ਵੀ ਆਪਾਂ ਜਿਵੇਂ ਮੂਹਰਲੀਆਂ ਪਲੇਟਾਂ ਪਾਈਆਂ, ਇਹਦੇ ਨਿਸ਼ਾਨ ਲਾ ਲਏ ਆਪਾਂ। ਤਾਂ ਇਹ ਜਿਹੜਾ ਕੱਪੜਾ ਇਹ ਆਪਾਂ ਪਲੇਟਾਂ ਦੇ ਥੱਲੇ ਜ਼ਰੂਰ ਦੇਣਾ, ਇਹਦੇ ਨਾਲ ਆਪਣਾ ਜਿਹੜਾ ਸੂਟ ਆ ਛਿੱਜਦਾ ਨਹੀਂ ਗਾ। ਇੱਥੇ ਡਬਲ ਹੋ ਜਾਂਦਾ ਕੱਪੜਾ, ਕਿਉਂਕਿ ਇੱਥੇ ਜਿਹੜਾ ਖਿਚਾਵ ਹੁੰਦਾ ਉਹ ਜ਼ਿਆਦਾ ਹੁੰਦਾ ਫਿਟਿੰਗ ਦੇ ਹਿਸਾਬ ਨਾਲ।
ਤਾਂ ਇਹ ਆਪਾਂ ਦੋਨੇ ਪਲੇਟਾਂ ਪਾ ਲਈਆਂ। ਤਾਂ ਹੁਣ ਆਪਾਂ ਬੈਕ ਵਾਲਾ ਨੈਕ ਪੇਸਟਿੰਗ ਪੇਪਰ ਨਾਲ ਕਟਿੰਗ ਕਰਕੇ ਆਪਾਂ ਪ੍ਰੈਸ ਨਾਲ ਲਾਇਆ ਹੋਇਆ, ਤਾਂ ਆਪਾਂ ਇਹ ਲਾਵਾਂਗੇ। ਹਾਂਜੀ, ਇਹ ਪੇਸਟਿੰਗ ਪੇਪਰ ਨਾਲ ਮੈਂ ਨੈਕ ਕੱਟ ਲਿਆ ਤੇ ਇਹ ਆਪਾਂ ਇਹ ਬੈਕ ਵਾਲਾ ਨੈਕ ਬਣਾ ਰਹੇ ਹਾਂ। ਪਹਿਲਾਂ ਆਪਾਂ ਸੈਂਟਰ 'ਚ ਬਿਲਕੁਲ ਕਰੀਜ਼ ਨਾਲ ਕਰੀਜ਼ ਮਿਲਾ ਕੇ ਨੈਕ ਨੂੰ, ਫਿਰ ਆਪਾਂ ਇਹ ਨੈਕ ਤੇ ਸਿਲਾਈ ਲਾਵਾਂਗੇ ਕੰਨੀ ਕੰਨੀ ਤੇ ਨਾਲ ਨਾਲ ਸਾਰੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।